ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਲਸਣ ਦਾ ਅਚਾਰ। ਇਹ ਲਸਣ ਦਾ ਅਚਾਰ ਅਸੀਂ ਘਰ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ ਸਵਾਦ ਹੁੰਦਾ ਵਾ ਤੇ ਇਹਨੂੰ ਖਾਣ ਦੇ ਨਾਲ ਮੂੰਹ ਦੇ ਵਿੱਚ ਬਿਲਕੁਲ ਵੀ ਸਮੈਲ ਨਹੀਂ ਆਉਂਦੀ। ਚਲੋ ਫਿਰ ਵੇਖੋ ਕਿ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਅਚਾਰ ਬਣਾ ਕੇ ਤਿਆਰ ਕੀਤਾ। ਲਸਣ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। 150 ਗ੍ਰਾਮ ਅਸੀਂ ਲਸਣ ਲਿਆ ਵਾ, ਇਹਨੂੰ ਅਸੀਂ ਛਿੱਲ ਲਿਆ ਵਾ। ਛਿੱਲ ਕੇ ਇਹਦਾ ਛਿਲਕਾ ਉਤਾਰ ਲਿਆ ਸੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਇਹਦੇ ਨਾਲ ਬਿਲਕੁਲ ਵੀ ਅਸੀਂ ਪਾਣੀ ਨਹੀਂ ਲੱਗਾ ਰਹਿਣ ਦੇਣਾ। ਇਹਨੂੰ ਹਲਕਾ ਜਿਹਾ ਅਸੀਂ ਨਾ ਧੁੱਪ ਦੇ ਵਿੱਚ ਸੁਕਾ ਕੇ ਤੇ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਸੁਕਾ ਲਿਆ ਸੀ। ਜੇ ਤੁਹਾਡੀਆਂ ਤੁਰੀਆਂ ਮੋਟੀਆਂ ਨੇ ਤਾਂ ਤੁਸੀਂ ਉਹਨਾਂ ਦੇ ਦੋ ਹਿੱਸੇ ਵੀ ਕਰ ਸਕਦੇ ਜੀ ਇਸ ਤਰ੍ਹਾਂ ਕੱਟ ਕੇ। ਇਹ ਲਸਣ ਦਾ ਅਚਾਰ ਬਹੁਤ ਹੀ ਸਾਡੀ ਸਿਹਤ ਲਈ ਫਾਇਦੇਮੰਦ ਆ। ਇਹਦੇ ਨਾਲ ਜੇ ਸਾਡਾ ਖੂਨ ਸੰਘਣਾ ਵਾ ਤਾਂ ਉਹ ਵੀ ਪਤਲਾ ਹੁੰਦਾ ਵਾ। ਲਸਣ ਨੂੰ ਅਸੀਂ ਛਿੱਲ ਕੇ ਤਿਆਰ ਕਰ ਲਿਆ। ਹੁਣ ਅਸੀਂ ਮਸਾਲੇ ਤਿਆਰ ਕਰ ਲੈਂਦੇ। ਫਰਾਈ ਪੈਨ ਅਸੀਂ ਲੈ ਲੈਂਦੇ ਇੱਕ, ਇਹਦੇ 'ਚ ਮਸਾਲਿਆਂ ਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ। 1 ਚਮਚਾ ਮੇਥੀ ਦਾਣਾ, ਅੱਧਾ ਕੁ ਚਮਚਾ ਕਾਲੀ ਮਿਰਚ, 1 ਚਮਚਾ ਜੀਰਾ, 2 ਚਮਚੇ ਰਾਈ। ਜੇ ਤੁਹਾਡੇ ਕੋਲ ਪੀਲੇ ਰੰਗ ਦੀ ਦਾਲ ਹੈਗੀ, ਦਾਲ ਰਾਈ, ਉਹ ਤੁਸੀਂ ਪਾ ਸਕਦੇ ਹੋ। 1 ਚਮਚਾ ਸੌਂਫ। ਇਹਨਾਂ ਸਾਰਿਆਂ ਮਸਾਲਿਆਂ ਨੂੰ ਹਲਕਾ ਜਿਹਾ ਅਸੀਂ ਸੇਕ ਲੈਂਦੇ ਹਾਂ ਕਿ ਇਹਦੇ ਜਿਹੜਾ ਵਿੱਚ ਮੋਇਸਚਰਾਈਜ਼ਰ ਹੋਏਗਾ ਉਹ ਖਤਮ ਹੋ ਜਾਏਗਾ। ਇਹਨਾਂ ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਸੇਕ ਲਵਾ ਲੈਂਦੇ। ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਰੋਸਟ ਕਰਨਾ, ਹਲਕਾ ਜਿਹਾ ਸੇਕ ਲਵਾਉਣਾ। ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਰੋਸਟ ਕਰ ਲਿਆ ਵਾ, ਇਸ ਤੋਂ ਜ਼ਿਆਦਾ ਨਹੀਂ ਅਸੀਂ ਸੇਕ ਲਵਾਉਣਾ। ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਠੰਡਾ ਹੋਣ ਦਿੰਦੇ। ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਵਾ, ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਿਆ। ਹੁਣ ਅਸੀਂ ਇਹਨਾਂ ਨੂੰ ਕਟਿੰਗ ਕਰ ਲਾਂਗੇ। ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਪਾਰਟ ਕਰ ਦਾਂਗੇ, ਛੋਟੇ ਛੋਟੇ ਪੀਸ। ਇਹ ਵੀ ਲਸਣ ਦੇ ਅਚਾਰ ਵਿੱਚ ਬਹੁਤ ਹੀ ਵਧੀਆ ਲੱਗਦੀਆਂ। ਜਦੋਂ ਅਚਾਰ ਬਣ ਜੇ ਨਾ ਤੇ ਇਹ ਵੀ ਹਰੀ ਮਿਰਚ ਵੀ ਨਾਲ ਖਾਣ ਵਿੱਚ ਬਹੁਤ ਹੀ ਵਧੀਆ ਲੱਗਦੀ। ਇਹਨਾਂ ਸਾਰਿਆਂ ਨੂੰ ਅਸੀਂ ਕੱਟ ਲੈਂਦੇ। ਮਿਰਚਾਂ ਦੀ ਅਸੀਂ ਬਰੀਕ ਕਟਿੰਗ ਕਰ ਲਈ ਆ, ਇਹਨੂੰ ਇੱਕ ਬਾਉਲ ਵਿੱਚ ਪਾ ਲੈਂਦੇ। ਮਿਕਸੀ ਦਾ ਕੱਪ ਲੈ ਲਿਆ, ਮਸਾਲਾ ਠੰਡਾ ਹੋਣ ਤੋਂ ਬਾਅਦ ਇਹਨੂੰ ਪੀਸ ਲੈਂਦੇ। ਮਸਾਲੇ ਨੂੰ ਅਸੀਂ ਦਰਦਰਾ ਪੀਸਾਂਗੇ। ਮਸਾਲੇ ਨੂੰ ਪੀਸ ਲਿਆ। ਮਸਾਲੇ ਨੂੰ ਅਸੀਂ ਦਰਦਰਾ ਪੀਸ ਕੇ ਤਿਆਰ ਕੀਤਾ। ਫਰਾਈ ਪੈਨ ਅਸੀਂ ਲੈ ਲਈ ਆ। 1 ਕੱਪ ਅਸੀਂ ਸਰੋਂ ਦਾ ਤੇਲ ਲਿਆ ਵਾ। ਸਰੋਂ ਦੇ ਤੇਲ ਨੂੰ ਫਰਾਈ ਪੈਨ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਇੱਕ ਅਸੀਂ ਕੱਚ ਦਾ ਡੂੰਘਾ ਲੈ ਲਿਆ ਵਾ, ਇਹਦੇ ਵਿੱਚ ਅਸੀਂ ਜਿਹੜੀਆਂ ਲਸਣ ਦੀਆਂ ਕਲੀਆਂ ਵਾ ਸਾਰੀਆਂ ਪਾ ਲੈਂਦੇ। ਲਸਣ ਨੂੰ ਅਸੀਂ ਇੱਕ ਡੂੰਘੇ ਦੇ ਵਿੱਚ ਪਾ ਲਿਆ ਵਾ, ਨਾਲ ਹੀ ਅਸੀਂ ਮਿਰਚਾਂ ਪਾ ਲਾਂਗੇ ਜਿਹੜੀਆਂ ਕੱਟੀਆਂ ਹੋਈਆਂ। 1 ਚਮਚਾ ਕਲੌਂਜੀ। ਕਲੌਂਜੀ ਪਾਉਣ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ।
ਅੱਧਾ ਕੁ ਚਮਚਾ ਅਜਵੈਣ। ਅਜਵੈਣ ਨੂੰ ਅਸੀਂ ਹੱਥਾਂ ਦੇ ਨਾਲ ਕ੍ਰਸ਼ ਕਰਕੇ ਪਾਵਾਂਗੇ। ਇਹਦੇ ਨਾਲ ਸਮੈਲ ਬਹੁਤ ਹੀ ਵਧੀਆ ਆਉਣ ਲੱਗ ਪੈਂਦੀ ਜਦੋਂ ਅਸੀਂ ਹੱਥਾਂ ਨਾਲ ਕ੍ਰਸ਼ ਕਰਦੇ ਹਾਂ। 1 ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ, 1 ਚਮਚਾ ਹਲਦੀ, 2 ਚਮਚੇ ਨਮਕ। ਨਮਕ ਅਸੀਂ ਸਾਦਾ ਪਾਇਆ ਵਾ। ਨਮਕ ਹਮੇਸ਼ਾ ਅਚਾਰ ਦੇ ਵਿੱਚ ਜ਼ਿਆਦਾ ਹੀ ਪੈਂਦਾ ਵਾ। ਜਿਹੜਾ ਅਸੀਂ ਮਸਾਲਾ ਪੀਸਿਆ ਵਾ, ਉਹਨੂੰ ਪਾ ਲੈਂਦੇ ਇਹਦੇ ਵਿੱਚ। ਖੱਟਾ ਟੇਸਟ ਦੇਣ ਲਈ ਅਚਾਰ ਵਿੱਚ ਅਸੀਂ ਵਿਨੇਗਰ ਪਾਵਾਂਗੇ। ਇਹਨੂੰ ਪਾ ਕੇ ਤੇ ਚੰਗੀ ਤਰ੍ਹਾਂ ਨਾਲ ਸਾਰੇ ਮਸਾਲਿਆਂ ਨੂੰ ਮਿਕਸ ਕਰ ਦਿੰਦੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਥੋੜ੍ਹੀ ਦੇਰ ਲਈ ਅਸੀਂ ਇਹਨੂੰ ਢੱਕ ਦਿੰਦੇ ਉੱਪਰੋਂ ਕਿ ਮਸਾਲੇ ਤੇ ਵਿਨੇਗਰ ਦਾ ਜਿਹੜਾ ਰਸਾ ਵਾ, ਇਹਦੇ ਵਿੱਚ ਐਬਜ਼ੌਰਬ ਹੋ ਜੇ। ਅਚਾਰ ਰੱਖੇ ਨੂੰ 10-15 ਮਿੰਟ ਹੋ ਗਏ ਆ। ਹੁਣ ਅਸੀਂ ਜਿਹੜਾ ਤੇਲ ਗਰਮ ਕੀਤਾ ਸੀ, ਉਹਨੂੰ ਹਲਕਾ ਠੰਡਾ ਕਰ ਲਿਆ। ਹੁਣ ਅਸੀਂ ਇਹਦੇ ਉੱਪਰ ਪਾ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਪਹਿਲਾਂ, ਬਾਕੀ ਦਾ ਤੇਲ ਬਾਅਦ ਚ ਪਾਉਂਦੇ ਆ। ਤੇਲ ਜ਼ਿਆਦਾ ਲੱਗ ਰਿਹਾ ਸੀ, ਇਸ ਲਈ ਅਸੀਂ ਤੇਲ ਘੱਟ ਪਾਵਾਂਗੇ। ਥੋੜ੍ਹੀ ਜਿਹੀ ਅਸੀਂ ਹਿੰਗ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਇਹਨੂੰ ਅੱਧੇ ਘੰਟੇ ਲਈ ਇਸ ਤਰ੍ਹਾਂ ਹੀ ਇਸੇ ਤਰ੍ਹਾਂ ਪਏ ਰਹਿਣ ਦਾਂਗੇ। ਅਚਾਰ ਨੂੰ ਚੈੱਕ ਕਰ ਲੈਂਦੇ ਆ। ਅੱਧਾ ਕੁ ਘੰਟਾ ਹੋ ਗਿਆ ਅਚਾਰ ਪਏ ਨੂੰ, ਅਚਾਰ ਬਣ ਕੇ ਤਿਆਰ ਹੈ। ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਲਸਣ ਦਾ। ਇਹਨੂੰ ਚਾਹੀਏ ਤੇ ਅਸੀਂ ਹੁਣ ਹੀ ਖਾ ਸਕਦੇ ਹਾਂ। ਇਹ ਮਿੰਟੋ ਮਿੰਟ ਬਣ ਕੇ ਤਿਆਰ ਹੁੰਦਾ। ਹੁਣ ਅਸੀਂ ਇੱਕ ਮਰਤਬਾਨ ਲਿਆ ਵਾ ਕੱਚ ਦਾ, ਇਹਨੂੰ ਕੱਚ ਦੇ ਮਰਤਬਾਨ ਵਿੱਚ ਹੀ ਅਸੀਂ ਇਸ ਅਚਾਰ ਨੂੰ ਪਾਵਾਂਗੇ। ਮਰਤਬਾਨ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਧੁੱਪ ਦੇ ਵਿੱਚ ਸੁਕਾ ਲਿਆ ਸੀ। ਹੁਣ ਅਸੀਂ ਇਹਨੂੰ ਸਾਰੇ ਅਚਾਰ ਨੂੰ ਇਹਦੇ ਵਿੱਚ ਪਾ ਲੈਂਦੇ ਹਾਂ। ਇਹ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ, ਚਾਹੇ ਸਾਲ 2 ਸਾਲ ਤੱਕ ਪਿਆ ਰਹੇ। ਖਾਣ ਵਿੱਚ ਵੀ ਇਹ ਬਹੁਤ ਹੀ ਟੇਸਟੀ ਲੱਗਦਾ, ਬਿਲਕੁਲ ਵੀ ਮੂੰਹ ਦੇ ਵਿੱਚ ਉਹਦੇ ਖਾਣ ਨਾਲ ਸਮੈਲ ਨਹੀਂ ਆਉਂਦੀ। ਜੇ ਅਸੀਂ ਉਸ ਤਰ੍ਹਾਂ ਲਸਣ ਖਾਈਏ ਤਾਂ ਸਾਡੇ ਮੂੰਹ ਦੇ ਵਿੱਚੋਂ ਸਮੈਲ ਆਉਂਦੀ ਹੈ। ਇਸ ਤਰ੍ਹਾਂ ਬਿਲਕੁਲ ਵੀ ਮੂੰਹ ਦੇ ਵਿੱਚੋਂ ਸਮੈਲ ਨਹੀਂ ਆਉਂਦੀ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਲਾਈਕ ਕਰਿਆ ਕਰੋ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।